ਸਕਿ ਤੋਂ ਦੇ ਰਹਿਣ ਵਾਲੇ ਤੇ ਅਸੀਂ ਮਕਬੂਲਪੁਰੇ ਦੇ ਰਹਿਣ ਵਾਲੇ ਆ ਸਾਰਾ ਮਸਲਾ ਕੀ ਹੈ ਜੀ ਮਸਲਾ ਹੈਗਾ ਮੇਰੇ ਭਰਾ ਦਾ ਉਹਨੂੰ ਝੂਠਾ ਫਸਾਇਆ ਜਾਂਦੇ ਆਇਗਾ ਆਪਾਂ ਸਬੂਤ ਵੀ ਦੇ ਕੇ ਆਇਆ ਵੂਮਨ ਸੈਲ ਦੇ ਵਿੱਚ ਕੁੜੀ ਉਹਨਾਂ ਜੌਬ ਕਰਦੀ ਸੀ ਉਹਨੇ ਆਪਣੀ ਮਾਂ ਨਾਲ ਰਲ ਕੇ ਕੁਝ ਥੋੜੀਆਂ ਬਹੁਤੀਆਂ ਰਿਕਾਰਡਿੰਗਾਂ ਲੈ ਕੇ ਤੇ ਰਿਕਾਰਡਿੰਗਾਂ ਤੋਂ ਇਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਹੋਰ ਰਿਕਾਰਡਿੰਗਾਂ ਜਦੋਂ ਬਚਾਲ ਚ ਵੀ ਮਿਲਦੀ ਤਾਂ ਵੀ ਉਹਦੇ ਫੋਨ ਆਉਣ ਰਹਿੰਦੇ ਸੀਗੇ ਇੰਤੋ ਤੱਕ ਖਾਣੇ ਵਾਲਿਆਂ ਨੇ ਸਾਨੂੰ ਕੋਈ ਨਹੀਂ ਇਨਸਾਫ ਦਿੱਤਾ ਇਨਸਪੈਕਟਰ ਸਾਹਿਬ ਨੇ ਕਿਆ ਹੀ ਕੋਈ ਨਹੀਂ ਕਰ ਸਕਦੇ ਲਾਈਕ ਕਰਦੇ ਮੈਨੂੰ ਰਿਪੋਰਟ ਕਰਦੇ ਹੋ ਮੰਗੀ ਕਿ ਅਸੀਂ ਇਨਜ਼ਾਮ ਮੰਗਦੇ ਹਾਂ ਮਾਵਾ ਦੀ ਆਣੂ ਉਹਦੇ ਪਿਓ ਨੂੰ ਰਜਿਸਟਰ ਕੀਤਾ ਜਾਵੇ ਉਹਨਾਂ ਦੀ ਮਹੀਨੇ ਹੋ ਗਏ ਪੰਜ ਮਹੀਨੇ ਹੋ ਗਏ ਸਾਨੂੰ ਬਲੈਕਮੇਲ ਕਰ ਪਹਿਲਾਂ ਉਹਨੂੰ ਵਿਆਹ ਵਰਦੀ ਬਲੈਕਮੇਲ ਕੀਤਾ ਜਾ ਰਿਹਾ ਸੀ ਵਿਆਹ ਤੋਂ ਸਾਡੇ ਘਰੇ ਆਈ ਆ ਧੱਕੇ ਨਾਲ ਲੈ ਕੇ ਗਈ ਚੂੜੀਆਂ ਪੋਣ ਵਾਸਤੇ ਕਹਿੰਦੀ ਨਾ ਇਹ ਅਸੀਂ ਮੈਂ ਸਿਰਖਲਾਰ ਜਾਣੇ ਸਾਰਿਆਂ ਦੇ ਪ੍ਰਧਾਨਾਂ ਦੇ ਕਹਿੰਦੇ ਚੂੜੀਆਂ ਪਾਣਗੇ ਵਾਸਤੇ ਗਏ ਮੰਮੀ ਡੈਡੀ ਹੋਣੀ ਚੂੜੀਆਂ ਪਾ ਕੇ ਬਾਜ ਮੇਰ ਸਾਡੇ ਘਰ ਆਣ ਕੇ ਕਹਿੰਦੀ ਕਿ ਮੁੰਡੇ ਦੇ ਕੁੜੀ ਦੇ ਨਾਂ ਤੇ ਫੇਰਿਆ ਤੇ ਪਹਿਲਾਂ ਜੈਦ ਹਟ ਕਰ ਦਿੱਤੀ ਜਾਵੇ ਚਿਚਾ ਸੀ ਅੰਦੇ ਸਾਡੇ ਕਮਰਾ ਜਾ ਕੇ ਦੇਖ ਸਕਦੇ ਹੋ ਕਹਿੰਦੇ ਕਿ ਸਾਰੀ ਉਹਦੇ ਨਾਲ ਦੇ ਇੱਕ ਫੇਰ ਫੇਰੇ ਹੋਣੇ ਸੀ ਤੇ ਮੁੰਡਾ ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ ਉਹ ਚਲ ਕੇ ਕਹਿੰਦਾ ਕਿ ਮੈਨੂੰ ਝੂਠਾ ਫਸਾਉਂਦੇ ਆ ਗਲਤੀ ਸਾਡੇ ਕੋਈ ਹੈ ਕਿ ਉਹਨੇ ਦਰਖਾਸਤ ਕੋਈ ਨਹੀਂ ਦਿੱਤੀ ਸਾਡੇ ਕੋਈ ਉਹ ਗਲਤੀ ਹੋ ਗਈ ਕਿ ਉਹਨੇ ਦਰਖਾਸਤ ਨਹੀਂ ਦਿੱਤੀ ਕਿ ਮੈਂ ਆ ਸਾਡੇ ਪਿਓ ਦੀ ਇੱਜ਼ਤ ਨਾਲ ਹੁਣ ਸਾਡਾ ਪਿਓ ਹੀ ਮਰ ਗਿਆ ਸਾਡੇ ਕੋ ਤੇ ਹੜਾ ੜੀ ਜ਼ਿੰਦਗੀ ਰਹਿ ਗਈ ਆ ਪਿੱਛੇ 8 ਲੱਖ ਰੁਪਏ ਆ 8 ਲੱਖ ਰੁਪਏ ਆ ਰਾਜੀਨਾਮੇ ਦੇ ਨਾਤੇ ਸਾਨੂੰ ਵਾਰ-ਵਾਰ ਬੁਲਾ ਲੈਂਦੀ ਸੀ ਕਦੀ ਕਿਤੇ ਬੁਲਾ ਲੈਂਦੀ ਦੇਖੋ 8 ਲੱਖ ਰੁਪਏ ਦੀ ਮੰਗ ਕਰਦੀ ਸੀ ਕਹਿੰਦੀ ਮੈਂ ਇੱਕ ਰੁਪਿਆ ਘੱਟ ਨਹੀਂ ਲੈਣਾ ਆਪ ਮਾਮਾ ਦੀ ਆਸਾਰਾ ਟੰਬਰ ਜੋਤਦੇ ਜਾ ਰਹੇ ਇੰਨੀ ਵੀ ਨਹੀਂ ਸ਼ਰਮ ਕਰਦੇ ਸਾਡੇ ਬੂਏ ਗਾੜੀਆਂ ਨੰਗ ਕੇ ਜਾਂਦੀਆਂ 8 ਲੱਖ ਦੀ 8 ਲੱਖ ਰੁਪਏ ਕੁੜੀ ਦੀ ਵੀ ਕੁੜੀ ਦੀ ਮਾਹ ਦੀ ਵੀ 8 ਲੱਖ ਦੀ ੜੇਮਾਰ ਸੀ ਸਾਡੇ ਕੋਲ ਸਬੂਤ ਹੈ ਕਿ ਮੁੰਡੇ ਸਾਡੇ ਨੂੰ ਵੀ ਲੈ ਕੇ ਜੇਲ੍ਹ ਚ ਪਾ ਚਾਉਂਦਾ ਕਹਿੰਦੀ ਸੀ ਕਿ ਮੈਂ ਮੈਂ ਆਪਣਾ ਫੈਸਲਾ ਵਾਪਸ ਲੈ ਨਹੀਂ ਆ ਗੱਲ ਕਿਸੇ ਨਾਲ ਨਾ ਕਰੋ ਮੈਂ ਕਿਸੇ ਪ੍ਰਧਾਨ ਨੂੰ ਨਹੀਂ ਬੁਲਾਉਣਾ ਚਾਹੁੰਦੀ ਕੋਈ ਨਾ ਆਵੇ ਮੇਰੇ ਘਰ ਤੁਸੀਂ ਆਓ ਮੇਰੇ ਘਰੇ ਆਓ ਮੇਰੇ ਘਰੇ ਆ ਕੇ ਤੇ ਤੁਸੀਂ ਮੇਰੇ ਨਾਲ ਗੱਲ ਕਰ ਲਓ ਕਿ ਮੈਂ ਕਿਨੇ 8 ਲੱਖ ਰੁਪਏ 8 ਲੱਖ ਰੁਪਏ ਦੀ ਵਾਅਦ ਦੇ ਕੇ ਕਹਿੰਦੇ ਕਿ ਮੈਂ ਅਕਰ ਵੀ ਘੱਟ ਨਹੀਂ ਜੋ ਦੇਣਾ ਪ੍ਰਸ਼ਾਸਨ ਮਲੋ ਆਇਆ ਕਿ ਪ੍ਰਸ਼ਾਸਨ ਮਲੋ ਕਿ ਨਹੀਂ ਕੋਈ ਕਿਸੇ ਨੇ ਸਾਡੀ ਅਸੀਂ ਊਮਨ ਸੈਲ ਵਿੱਚ ਬਹੁਤ ਧੱਕੇ ਖਾਦੇ ਸਾਡੇ ਰਿਸ਼ਤੇਦਾਰ ਸਾਡੇ ਆਂਢੀ ਗੁਆਂਢੀ ਸਾਡੇ ਨਾਲ ਜਾਂਦੇ ਰਹੇ ਆ ਉਹ ਤੇ ਘੰਟਾ ਘੰਟਾ 2-2 ਘੰਟੇ ਬੈਠ ਕੇ ਆਂਦੇ ਰਹੇ ਆ ਪਰ ਸਾਡੀ ਉਹਨਾਂ ਨੇ ਅਸੀਂ ਫਿਰ ਹਾਈ ਕੋਰਟ ਦੇ ਆਰਡਰ ਸੀਗੇ ਉਹਨਾਂ ਵੀ ਉਹ ਵੀ ਨਹੀਂ ਉਹਨਾਂ ਨੇ ਲਾਇਆ ਉਹਨਾਂ ਨੇ ਉਹ ਵੀ ਪੁਲਿਸ ਵਾਲਿਆਂ ਨੇ ਵੀ ਉਹਦੀ ਸਾਈਡ ਲਈ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੋਈ ਨਹੀਂ ਅਜੇ ਤੱਕ ਹੁਣ ਸਾਨੂੰ ਮੇਰੀ ਮਾਂ ਨੂੰ ਸਾਨੂੰ ਇਨਸਾਫ ਚਾਹੀਦਾ ਸਾਡੇ ਪਿਓ ਦੀ ਮੌਤ ਦਾ ਕਿ ਜਿਹੜੀ ਉਹਦੀ ਬਲੈਕਮੇਲ ਹੀ ਦਾ ਕਰਕੇ ਹੋਈ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀ ਇਹ ਬਲੈਕਮੇਲ ਕਰਦੇ 5 ਮਹੀਨਿਆਂ ਤੋਂ 5 ਮਹੀਨਿਆਂ ਤੋਂ ਬਲੈਕਮੇਲ ਕੀਤਾ ਜਾ ਰਿਹਾ ਸੀਗਾ 5 ਮਹੀਨਿਆਂ ਤੋਂ ਲੜਕੀ ਦੇ ਰਿਲੇਸ਼ਨ ਸੀ ਪਰ ਰਿਲੇਸ਼ਨ ਚ ਲੜਕਾ ਪਿਛੇ ਹਟ ਗਿਆ ਤੇ ਉਹਦੇ ਕਰਕੇ ਲੜਕੀ ਤੇ ਲੜਕੀ ਦੇ ਮਾਣੇ ਉਹਦੇ ਉੱਤੇ 376 ਦਾ ਪਰਚਾ ਬਲਤਕਾਰ ਦਾ ਵਿਦੋਦੀ ਲੜਕੇ ਦੇ ਮਦਰ ਤੇ ਵੀ ਫਾਦਰ ਤੇ ਵੀ ਇਹ ਕਿਦਾਂ ਦਾ ਲੋ ਹੈ ਰਿਲੇਸ਼ਨ ਇਕੱਠੇ ਰਹਿੰਦੇ ਆ ਬਾਜੋ ਜੀ ਜੇ ਵਿਆਹ ਨਾ ਕਰਵਾਓ ਜਾਂ ਕੋਸ਼ਿਸ਼ ਆ ਤੇ ਬਲਤਕਾਰ ਦਾ ਪਰਚਾ ਦਰਜ ਕਰਵਾ ਦਿੰਦੇ ਆ ਔਰ ਤੋਂ ਬਾਅਦ ਇਹਨਾਂ ਵੱਲੋਂ 8 ਲੱਖ ਰੁਪਏ ਦੀ ਡਿਮਾਂਡ ਰੱਖੀ ਗਈ ਆ ਵੀ 8 ਲੱਖ 2 ਤੇ ਪਰਚੇ ਸੀ ਜਿਹੜੇ ਆ ਕੈਨਸਲ ਕਰਵਾ ਦਿੰਦੇ ਆ ਇਹ ਬਿਲਕੁਲ ਇਨਸਾਫ ਨਹੀਂ ਆ ਤੇ ਜਿਹਦੇ ਕਰਕੇ ਜੋ ਦਬਾਅ ਪਾਇਆ ਜਾ ਰਿਹਾ ਸੀ ਲੜਕੀ ਵੱਲੋਂ ਜਾਂ ਲੜਕੀ ਦੀ ਮਾਂ ਵੱਲੋਂ ਮਾਪਿਓ ਵੱਲੋਂ ਜੋ ਕੀ ਉਹਦੇ ਫਾਦਰ ਕੋਲੋਂ ਵੀ ਪੈਸੇ ਮੰਗਦੇ ਸੀ ਬਾਰ-ਬਾਰ ਕੋਲਾ ਕਰਕੇ ਵੀ ਅਸੀਂ ਇਦਾਂ ਕਰ ਦਿੰਦੇ ਇਹਨਾਂ ਦੀਆਂ ਗਲੀਆਂ ਜਾ ਕੇ ਧਮਕੀਆਂ ਲੜਕੇ ਨੂੰ ਧਮਕੀਆਂ ਕਿ ਜੇਲ੍ਹ ਚ ਵੀ ਮਰਵਾ ਦਾਂਗੇ ਉਹਦੇ ਕਰਕੇ ਜੋ ਕੀ ਰਾਤ ਨੂੰ ਉਹਨਾਂ ਦੀ ਡੈਥ ਹੋ ਚੁੱਕੀ ਆ ਸਵੇਰੇ ਸੌਰੀ ਡੈਥ ਹੋ ਚੁੱਕੀ ਆ ਇਸ ਕਰਕੇ ਜੇ ਆਪਾਂ ਥਾਣੇ ਗਏ ਐ ਐਸਐਚਓ ਕੋ ਐਸਐਚਓ ਕਹਿੰਦਾ ਮੇਰੇ ਵਾਸਤੇ ਦੀ ਗੱਲ ਨਹੀਂ ਆ ਮੈਂ ਕੁਝ ਨਹੀਂ ਕਰ ਸਕਦਾ ਤੁਸੀਂ ਜੋ ਕਰਨਾ ਕਰ ਲੋ ਇਹ ਵੇਖੋ ਜੀ ਇਹ ਹਾਲਾਤ ਨੇ ਇਹ ਪੁਲਿਸ ਵਾਲਿਆਂ ਦੇ ਪੁਲਿਸ ਪ੍ਰਸ਼ਾਸਨ ਦੇ ਇਹ ਬਹੁਤ ਲੋਕਾਂ ਦਾ ਧੱਕਾ ਹੋ ਰਿਹਾ ਵਾ ਇਸ ਕਰਕੇ ਅਸੀਂ ਬੇਨਤੀ ਕੀਤੀ ਆ ਕਿ ਇਹ ਇਨਸਾਫ ਦਿਲਵਾਇਆ ਜਾਵੇ ਇਸ ਕਰਕੇ ਪੁਲਿਸ ਨੂੰ ਵੀ ਅਸੀਂ ਕਹਿੰਦੇ ਆ ਕਿ ਇਨਸਾਫ ਦਿੱਤਾ ਜਾਵੇ ਇਹਨਾਂ ਨੂੰ ਬਸ ਕਹਿੰਦਾ ਇਹੋ ਜੀ ਇਦਾਂ ਦਾ ਲੋ ਅਸੀਂ ਕੀ ਕਰਨਾ ਵਾ ਜਿਹਦੇ 'ਚ ਲੜਕੇ ਦੀ ਕਿਸੇ ਦੀ ਲੜਕੀਆਂ ਹੁੰਦੀਆਂ ਵਾ ਆਪਾਂ ਜੀ ਰਿਲੇਸ਼ਨ ਰੱਖਦੀਆਂ ਵਾ ਤੇ ਸਿੱਧਾ ਬਾਜੋਂ ਪੈਸੇ ਦੀ ਡਿਮਾਂਡ ਕਰਨ ਲੱਪੈਂਦੀਆਂ ਇਹ ਕਿਦਾਂ ਦਾ ਲੋ ਜੀ ਰਿਲੇਸ਼ਨ ਜਿੱਥੇ ਰਹਿੰਦੇ ਆ ਜੇ ਵਿਆਹ ਨਹੀਂ ਹੁੰਦਾ ਤੇ ਆਪਾਂ 376 ਦਾ ਬਲਦਕਾਰ ਦਾ ਪਰਚਾ ਉਹਦੇ ਮਾਪਿਓ ਦੇ ਪਰਚਾ ਮਾਪਿਓ ਦਾ ਕੀ ਕਸੂਰ ਆ ਮਾਪੋ ਦਾ ਥੋੜੀ ਕਸੂਰ ਆ ਦੋਨਾਂ ਦੇ ਤਰ੍ਹਾਂ ਲਾਤੀਆਂ ਗਈਆਂ 376 ਦੀ ਮਾਪਿਓ ਦੇ ਕਾਦੀ ਬਣਦੀ ਸੀ ਜੀ ਉਹਨਾਂ ਨੇ ਘਰ ਜਿਗੀਆਂ ਪ੍ਰਸ਼ਾਸਨ ਨੂੰ ਕੀ ਆ ਸਪੋਰਟ ਪ੍ਰਸ਼ਾਸਨ ਵੱਲੋਂ ਕੋਈ ਅਸ਼ਵਾਸਨ ਨਹੀਂ ਦਵਾਇਆ ਗਿਆ ਐਸਐਚਓ ਵੱਲੋਂ ਐਸਐਚਓ ਕਹਿੰਦਾ ਜੋ ਕਰਨਾ ਤੁਸੀਂ ਕਰ ਲਓ ਮੇਰੇ ਹੱਥ ਖੜੇ ਮੈਂ ਪਰਚਾਈ ਨਹੀਂ ਕਰ ਸਕਦਾ ਪਤਾ ਨਹੀਂ ਕਿਉਂ ਜਾਂ ਉਹਨਾਂ ਕੋਲ ਪੈਸੇ ਚੁੱਕ ਚੁੱਕਾ ਵਾ ਇਹ ਕੋਈ ਬਣਦਾ ਨਹੀਂ ਆ ਤੋ ਕਿ ਵੀ ਮੈਂ ਕੁਝ ਨਹੀਂ ਕਰ ਸਕਦਾ ਤੂੰ ਆ ਯਾਰ ਉੱਥੇ ਆ ਕੇ ਉਹਨਾਂ ਦੇ ਘਰ ਆ ਵੇਹਾ ਕੇ ਤੇ ਕੀ ਗੱਲ ਆ ਆ ਇੰਨਾ ਇਕੱਠ ਇਕੱਠਾ ਹੋਇਆ ਸਾਰਾ ਮਹੱਲੇ ਦਾ ਇਹ ਸਿਰਫ ਇਨਸਾਫ ਨਹੀਂ ਮਿਲਿਆ ਇਸ ਕਰਕੇ ਇਕੱਠਾ ਹੋਇਆ ਵਾ ਵੇਖੋ ਜੀ ਜੇ ਨਹੀਂ ਮਸਲਾ ਹੱਲ ਹੁੰਦਾ ਜਿੱਦਾਂ ਡੈੱਡ ਬੋਡੀ ਆ ਅਸੀਂ ਪਰਿਵਾਰ ਦੇ ਨਾਲ ਆ ਪਰਿਵਾਰ ਸਾਰਾ ਕਹਿੰਦਾ ਜੀ ਇੱਥੇ ਰੱਖਣੀ ਆਹੀ ਬੋਡੀ ਇਹ ਸੜਕ ਇਦਾਂ ਜਾਮ ਰਹੂਗੀ ਜੀ ਪਰਿਵਾਰ ਵੱਲੋਂ ਥੋੜੇ ਉਹ ਯਾਰ ਪਤਾ ਨਹੀਂ ਦੱਸਣ ਦੇ ਵੀ ਡੈਥ ਜੀ ਹੋ ਗਈ ਕੋਈ ਟੈਨਸ਼ਨ ਕਰਨ ਕਿਸੇ ਦੀ ਕੋਈ ਬਰਾ ਹੋਈ ਵੀ ਗੱਲ ਬਾਬਾ ਬਾਕੀ ਵੈਰੀਫਾਈ ਕਰਦੇ ਕੀ ਗੱਲ ਬਾਤ ਹੈ ਫਿਰੋਸਾ ਹੋਣਾ ਵੇਲੇ ਨੇ ਇਹਨਾਂ ਵੱਲੋਂ ਕਿਹਾ ਗਿਆ ਜੀ ਇਹਨਾਂ ਨੂੰ ਫਸਾਇਆ ਯਾਰ 8 ਲੱਖ ਦੀ ਡਿਮਾਂਡ ਕੀਤੀ ਜਾ ਰਹੀ ਹੈ ਨਹੀਂ ਸਾਨੂੰ ਇਹ ਮੇਰੇ ਪਰਿਵਾਰ ਵਿੱਚ ਕੋਈ ਨਾ ਲੈ ਮੈਂ ਤਾਂ ਹਜੇ 2 ਮਿੰਟ ਹੀ ਹੋਏ ਆ ਯੋ ਤੇ ਇਹਨਾਂ ਨੂੰ ਧਰਨਾ ਦਿੱਤਾ ਸੀ ਮੈਂ ਇਹਨਾਂ ਨੂੰ ਪੁੱਛ ਰਿਹਾ ਵੀ ਕੀ ਗੱਲ ਬਾਤ ਹੈ ਦੱਸੋ ਸਾਨੂੰ ਪੁਲਿਸ ਨਾਲ ਹਰਦੀ ਹੱਲ ਕੋ ਵਾਸਿਆ ਇਹਨਾਂ ਦੀ ਹੈਲਪ ਵਾਸੇ ਹੀ ਬੈਠੀ ਆ ਫਿਰ ਇਹਨਾਂ ਵੱਲੋਂ ਕਿਹਾ ਗਿਆ ਕਿ ਐਸਐਚਓ ਕੋ ਵੀ ਗਏ ਉਹਨਾਂ ਨੇ ਵੀ ਇਹਨੂੰ ਕੋਈ ਐਕਸਪਰਟ ਨਹੀਂ ਦਵਾਇਆ ਨਹੀਂ ਨਹੀਂ ਇਹ ਕੋਈ ਗੱਲ ਬਾਤ ਨਹੀਂ ਹੈ ਮੈਂ ਐਵੇਂ ਬਦਨਾਮ ਕਰਨਾ ਜੋ ਉਹ ਮਰਜ਼ੀ ਕਲਾ ਕਰੀ ਜਾਏ ਗੱਲ ਦਾ ਕੋਈ ਮੁੱਲ ਥੋੜੀ ਜੇ ਕੋਈ ਪਛਾਣੇ ਬੰਦੇ ਆਉਣ ਆਪਣੀ ਗੱਲ ਕਰਨ ਆਪਣੀ ਆਪਣਾ ਪੱਖ ਰੱਖਣ ਜਿਹੜੀ ਗੱਲ ਬੰਦੀ ਵੇਖ ਲੈਣਗੇ ਪੁਲਿਸ ਅਫਸਰ ਕਾਦੇ ਵਾਸਤੇ ਬੈਠੇ ਆ ਸਰ ਪਰਿਵਾਰ ਨੂੰ ਇਨਸਾਫ਼ ਮਿਲੇਗਾ ਜੀ ਬਿਲਕੁਲ ਮਿਲੇਗਾ ਗੁਰਮਹਾਰਜ ਕਿਰਪਾ ਸਾਰਿਆਂ ਨੂੰ ਇਨਸਾਫ਼ ਮਿਲੇਗਾ